ਇਹਨਾਂ ਨੂੰ ਦੱਸਦੀ ਕਾਲ ਕਰਕੇ, ਬੜੇ ਟਾਈਮ ਦਾ ਵੇਟ ਕਰ ਰਹੇ ਸੀ ਇਸ ਦਿਨ ਦਾ। ਕਾਲ ਕਰਦੀ ਹਾਂ, ਖੁਸ਼ ਹੋਣਗੇ ਬਹੁਤ। ਚੱਕ ਲਓ, ਚੱਕ ਲਓ, ਚੱਕ ਲਓ। ਹੈਲੋ, ਕੀ ਕਰਦੇ ਸੀ? ਨਹੀਂ, ਕੁਝ ਕੰਮ ਸੀਗਾ ਤਾਂ ਹੀ ਫੋਨ ਕੀਤਾ ਸੀ। ਹਾਂਜੀ, ਫ੍ਰੀ ਹੋ? 2 ਮਿੰਟ ਸਾਈਡ ਤੋਂ ਕੇ ਗੱਲ ਕਰੋ। ਮੈਂ ਨਾ ਤੁਹਾਨੂੰ ਇੱਕ ਗੁੱਡ ਨਿਊਜ਼ ਦੇਣੀ ਸੀ। ਸਮਝ ਹੀ ਗਏ ਹੋਵੋਗੇ ਤੁਸੀਂ। ਮੈਂ ਤੁਹਾਨੂੰ ਕਹਿ ਰਹੀ ਸੀ ਨਾ, ਮੈਂ ਟੈਸਟ ਕਰਨਾ, ਟੈਸਟ ਕਰਨਾ। ਹਾਂਜੀ, ਪੋਜ਼ਿਟਿਵ ਆਇਆ। ਚਲੋ, ਮੈਂ ਮੰਮੀ ਨੂੰ ਦੱਸ ਕੇ ਆਉਂਦੀ ਹਾਂ, ਫਿਰ ਤੁਹਾਨੂੰ ਕਾਲ ਕਰਾਂਗੀ। ਠੀਕ ਹੈ। ਦੱਸਦੀ ਹਾਂ। ਮੰਮੀ, ਕੀ ਕਰਦੇ ਸੀ?
ਬਸ ਬੈਠੀ ਸੀ ਪੁੱਤਰ ਫ੍ਰੀ ਹੋ ਕੇ। ਕਿਵੇਂ?
ਗੁੱਡ ਨਿਊਜ਼ ਦੇਣੀ ਸੀ ਤੁਹਾਨੂੰ।
ਕਿਹੜੀ ਭਾਬੀ ਗੁੱਡ ਨਿਊਜ਼?
ਹਲੋ, ਆਪ ਹੀ ਦੇਖ ਲਓ ਤੁਸੀਂ।
ਰੀਅਲੀ?
ਹਾਂ।
ਪੋਜ਼ਿਟਿਵ ਹੈ?
ਹਾਂ।
ਚੱਲ ਮੇਰਾ ਪੁੱਤਰ। ਹਾਂ।
ਕੰਗ੍ਰੈਚੁਲੇਸ਼ਨ।
ਭਾਈ, ਮੈਨੂੰ ਤਾਂ ਪੋਤੇ ਦਾ ਮੂੰਹ ਦਿਖਾਈਂ, ਮੈਨੂੰ ਤਾਂ ਪੋਤਾ ਚਾਹੀਦਾ।
ਮੰਮੀ, ਬੱਚਾ ਕੁਛ ਵੀ ਹੋ ਜਾਏ, ਆਪਾਂ ਨੂੰ ਤਾਂ
ਨਹੀਂ, ਮੈਨੂੰ ਤਾਂ ਪੋਤਾ ਚਾਹੀਦਾ, ਮੈਨੂੰ ਤਾਂ ਵਾਹਿਗੁਰੂ ਕੋਲ ਪੋਤਾ ਚਾਹੀਦਾ ਬਸ।
ਚਲੋ ਕੋਈ ਨਹੀਂ, ਦੇਖਦੇ ਆ। ਹਾਂ, ਕੁਛ ਵੀ ਬੱਚਾ ਹੋ ਜਾਏ ਮੰਮੀ, ਆ ਹੈਲਦੀ ਚਾਹੀਦਾ ਬੱਚਾ ਆਪਾਂ ਨੂੰ।
ਨਹੀਂ ਧੀਏ, ਮੈਂ ਤਾਂ ਪੋਤਾ ਹੀ ਚਾਹਨੀ ਹਾਂ, ਮੈਨੂੰ ਤਾਂ ਪੋਤਾ ਹੋਣਾ ਚਾਹੀਦਾ ਬਸ। ਧੀਏ, ਮੈਨੂੰ ਤਾਂ ਅੱਗੇ ਦੋ ਧੀਆਂ ਨੇ ਮੇਰੇ ਕੋਲ, ਤੇ ਮੈਨੂੰ ਤਾਂ ਹੁਣ ਪੋਤਾ ਹੀ ਚਾਹੀਦਾ ਬਸ, ਜਿਵੇਂ ਵੀ ਹੋ ਸਕੇ ਬਸ। ਮੇਰੀ ਤਾਂ ਇਹੀ ਖੁਆਇਸ਼ ਹੈ, ਮੈਨੂੰ ਪੋਤਾ ਆ ਜਾਵੇ ਬਸ।
ਆਹ ਤਾਂ ਮੰਮੀ ਨੇ ਨਵੀਂ ਗੱਲ ਕੱਢ ਮਾਰੀ ਹੈ, ਪੋਤਾ ਚਾਹੀਦਾ। ਦੱਸ ਮੈਨੂੰ ਹੁਣ ਕੀ ਪਤਾ ਪੋਤਾ ਹੋਊਗਾ ਕਿ ਪੋਤੀ ਹੋਊਗੀ। ਇਹਨਾਂ ਨੂੰ ਫੋਨ ਕਰਦੀ ਹਾਂ, ਮੈਨੂੰ ਤਾਂ ਸੀ ਖੁਸ਼ ਹੋਣਗੇ। ਫੋਨ ਕਰਦੀ ਹਾਂ ਇਹਨਾਂ ਨੂੰ। ਹੈਲੋ, ਹਾਂਜੀ, ਹਾਂਜੀ, ਮੰਮੀ ਨੂੰ ਤਾਂ ਦੱਸਿਆ ਮੈਂ, ਮੈਨੂੰ ਤਾਂ ਸੀ ਖੁਸ਼ ਹੋਣਗੇ, ਪਰ ਮੰਮੀ ਨੇ ਤਾਂ ਨਵੀਂ ਗੱਲ ਸੁਣਾ ਮਾਰੀ। ਕਹਿੰਦੇ ਮੈਨੂੰ ਤਾਂ ਪੋਤਾ ਚਾਹੀਦਾ ਹੈ। ਹੁਣ ਮੇਰੇ ਹੱਥ 'ਚ ਥੋੜ੍ਹੀ ਹੈ ਪੋਤਾ ਪੋਤੀ, ਕੁਛ ਮਰਜ਼ੀ ਹੋ ਜਾਵੇ ਬੱਚਾ। ਮੈਂ ਕਿਹਾ ਆਪਾਂ ਨੂੰ ਹੈਲਦੀ ਬੱਚਾ ਚਾਹੀਦਾ। ਕਹਿੰਦੇ ਨਹੀਂ ਨਹੀਂ, ਮੈਨੂੰ ਤਾਂ ਪੋਤਾ ਚਾਹੀਦਾ, ਮੇਰੇ ਤਾਂ ਅੱਗੇ ਦੋ ਕੁੜੀਆਂ ਨੇ। ਮੈਨੂੰ ਤਾਂ ਸੀ ਚੱਲ ਖੁਸ਼ੀ ਖੁਸ਼ੀ ਹੋਊਗੀ, ਤੇ ਉਹ ਤਾਂ ਹੋਰ ਹੀ ਪਾਸੇ ਚੱਲ ਪਏ। ਚਲੋ, ਤੁਸੀਂ ਕਦੋਂ ਆਣਾ ਘਰੇ? ਠੀਕ ਹੈ, ਮੈਨੂੰ ਤਾਂ ਟੈਨਸ਼ਨ ਪੈ ਗਈ ਹੈ। ਚਲੋ ਠੀਕ ਹੈ, ਤੁਸੀਂ ਕਰਿਓ ਗੱਲ। ਠੀਕ ਹੈ, okay.
A few moments later.
ਵਧਾਈਆਂ ਮੰਮੀ ਤੁਹਾਨੂੰ।
ਹਾਂ ਪੁੱਤਰ, ਵਧਾਈਆਂ ਤਾਂ ਠੀਕ ਹੈ, ਪਰ ਮੈਨੂੰ ਪੋਤਾ ਚਾਹੀਦਾ।
ਮੈਨੂੰ ਵੀ ਭਤੀਜਾ ਹੀ ਚਾਹੀਦਾ।
ਤੇ ਫਿਰ ਉਹ ਤਾਂ ਹੁਣ ਰੱਬ ਦੇ ਹੱਥ ਆ, ਆਪਣੇ ਹੱਥ ਤਾਂ ਜੋ।
ਨਹੀਂ ਨਹੀਂ, ਮੈਨੂੰ ਤਾਂ
ਮੈਂ ਉਹ ਬੈਠੀ ਸੀ, ਮੈਨੂੰ ਦੱਸਿਆ, ਮੈਨੂੰ ਖੁਸ਼ੀ ਬਹੁਤ ਹੋਈ ਹੈ, ਪਰਮਾਤਮਾ ਭੁੱਲ ਗਿਆ ਆਪਾਂ ਦੇ ਘਰੇ। ਪਰ ਮੈਂ ਹੁਣ ਕਿਹਾ ਪੋਤਾ ਚਾਹੀਦਾ ਆਪਦਾ, ਉਹਨੂੰ ਕਿਹਾ ਧਿਆਨ ਰੱਖੇ ਆਪਦਾ, ਕਾਹਲੀ ਕਾਹਲੀ ਨਾ ਤੁਰੇ, ਭਾਰ ਭੂਰ ਨਾ ਚੱਕੇ, ਆਪਦਾ ਧਿਆਨ ਰੱਖੇ। ਪਰ ਮੈਨੂੰ ਤਾਂ ਪੋਤੇ ਦੀ ਲੋੜ ਹੈ ਬਸ।
ਮੰਮੀ, ਇਹ ਗੱਲਾਂ ਪੁਰਾਣੀਆਂ ਹੋ ਗਈਆਂ। ਅੱਜ ਕੱਲ ਕਿਹੜਾ ਕੋਈ ਕੁੜੀ ਕੋਈ ਮੁੰਡਾ, ਅੱਜ ਕੱਲ ਨਵਾਂ ਜ਼ਮਾਨਾ ਹੈ। ਇਹ ਪੁਰਾਣੀਆਂ ਚੀਜ਼ ਪੁਰਾਣੇ ਵੇਲੇ ਸੋਚਦੇ ਸੀ ਇਹ ਚੀਜ਼ਾਂ।
ਨਹੀਂ ਪੁੱਤਰ, ਮੈਨੂੰ ਤਾਂ
ਨਹੀਂ, ਭਤੀਜਾ ਹੀ ਚਾਹੀਦਾ ਸਾਨੂੰ ਤਾਂ।
ਤੂੰ ਵੀ ਨਾਲ ਰਲ ਗਈ ਮੰਮੀ ਦੇ। ਤੂੰ ਤਾਂ ਸਮਝਾ, ਤੂੰ ਆਪ ਕੁੜੀ ਹੋ ਕੇ ਤੁਸੀਂ ਕਹਿ ਰਹੇ ਹੋ ਵੀ ਕੁੜੀ ਨਹੀਂ ਚਾਹੀਦੀ।
ਮੈਂ ਤਾਂ
ਤੂੰ ਮੰਮੀ
ਚਲ ਇੱਕ ਵਾਰੀ ਤਾਂ ਰੱਬ ਵਾਹਿਗੁਰੂ ਕਰੇਗਾ, ਭਲੀਆਂ ਹੀ ਕਰੇਗਾ, ਪੋਤਾ ਹੀ ਹੋਏਗਾ।
ਹਾਂ ਬਸ ਉਹ ਬਾਕੀ ਉਹਦੇ ਹੱਥ ਹੈ, ਉਹਦੇ ਹੱਥ ਹੈ, ਨਾ ਉਹਦੇ ਹੱਥ ਹੈ, ਨਾ ਮੇਰੇ ਹੱਥ ਹੈ, ਨਾ ਤੁਹਾਡੇ ਹੱਥ ਹੈ, ਇਹ ਉਹਦੇ ਹੱਥ ਹੈ। ਜੋ ਉਹਨੇ ਦੇ,
ਨਹੀਂ ਫਿਰ ਮੇਰੀ ਤਾਂ ਦਿਲੀ ਤਮੰਨਾ ਮੇਰੇ ਘਰੇ ਪੋਤਾ।
ਚਲੋ ਜੋ ਉਹਨੇ ਦੇਤਾ, ਮੈਨੂੰ ਤਾਂ ਮੰਮੀ ਮਨਜ਼ੂਰ ਹੈ।
ਤੂੰ ਹੁਣ ਉਹਦੇ ਨਾਲ ਨਾ ਨਾ ਰਲ, ਫਿਰ ਵਹੁਟੀ ਵੀ ਅੱਗੋਂ ਮੂੰਹ ਬਣਾ ਕੇ ਅੰਦਰ ਚਲੀ ਗਈ, ਹੁਣ ਤੂੰ ਵੀ ਐਵੇਂ ਬੋਲਦਾ ਪਿਆ।
ਮੰਮੀ ਫਿਰ ਹੁਣ ਸਾਡੇ ਕੀ ਹੱਥ ਹੈ ਦੱਸੋ, ਤੁਸੀਂ ਆਪ ਦੱਸੋ।
ਚਲੋ ਉਹਦਾ ਉੱਤੇ ਧਿਆਨ ਰੱਖੇ, ਕੋਈ ਨਹੀਂ, ਮੈਨੂੰ ਤਾਂ ਵਾਹਿਗੁਰੂ ਪੋਤਾ ਹੀ ਦੇਵੇ ਬਸ। ਹੋਰ
ਚਲੋ ਤੁਹਾਨੂੰ ਪੋਤਾ ਹੀ ਦੇਵੇ ਰੱਬ, ਕੋਈ ਨਹੀਂ।
ਹਮ।
Many months later.
ਚਲੋ ਮੰਮੀ ਅਸੀਂ ਚੱਲਦੇ ਆਂ। ਤੇ ਇਹਦੇ ਮੰਮੀ ਹੁਣੇ ਤਾਂ ਪਹੁੰਚ ਗਏ ਹਸਪੀਟਲ। ਅੱਜ ਡਿਲੀਵਰੀ ਡੇਟ ਦਿੱਤੀ ਹੋਈ ਹੈ ਡਾਕਟਰ ਸਾਹਿਬ ਨੇ, ਤੇ ਮੈਂ ਲੈ ਕੇ ਪਹੁੰਚਦਾ। ਜੇ ਰੋਟੀ ਪਾਣੀ ਦੀ ਲੋੜ ਹੋਈ ਤਾਂ ਤੁਸੀਂ ਘਰੇ ਰਹੋ, ਘਰੇ ਵੀ ਕੋਈ ਚਾਹੀਦਾ ਵੀ ਰੋਟੀ ਪਾਣੀ ਤੁਸੀਂ ਜੇ ਭੇਜਣਾ ਹੈ ਤਾਂ ਤੁਸੀਂ ਭੇਜ ਦਿਓ ਛੋਟੇ ਹੱਥ।
ਠੀਕ ਠੀਕ
ਛੋਟਾ ਆ ਰਿਹਾ ਆਪਣਾ ਅੱਜ, ਉਹਨੂੰ ਮੈਂ ਫੋਨ ਕਰਤਾ ਸੀ, ਉਹ ਵੀ ਆਉਂਦਾ ਹੋਸਟਲ ਚੋਂ, ਤੇ ਉਹਦੇ ਹੱਥ ਤੁਸੀਂ ਭੇਜ ਦਿਓ ਜੀ ਰੋਟੀ ਪਾਣੀ, ਠੀਕ ਹੈ?
ਠੀਕ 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 ਹੈ। ਚਲ ਚੰਗਾ ਧੀਏ, ਪੋਤਾ ਲੈ ਕੇ ਆਈ ਹੈ। ਹਾਂ, ਕਰਿਆ ਆਪਦਾ ਧਿਆਨ ਰੱਖੀ ਹੈ।
A few moments later.
Hello, ਕਿਵੇਂ ਵੀਰੇ, ਆ ਗਈ ਖੁਸ਼ਖਬਰੀ? ਕਿਵੇਂ ਹੈ ਮੇਰਾ ਭਤੀਜਾ? ਸੋਹਣਾ ਮੇਰਾ ਭਤੀਜਾ? ਕਿਵੇਂ, ਆਪਰੇਸ਼ਨ ਹੋਇਆ ਹੈ? ਕੁੜੀ ਹੋਈ ਹੈ? ਵੇਖ ਲਓ ਮੰਮੀ। ਚਲੋ ਠੀਕ ਹੈ ਵੀਰੇ।
ਇਹਨਾਂ ਦੀਆਂ ਸੋਚਾਂ ਹੀ ਉਹੋ ਜਿਹੀਆਂ ਸੀ ਪਹਿਲਾਂ ਹੀ, ਪਹਿਲਾਂ ਹੀ ਉਹ ਕੋਈ ਸੋਚਦੇ ਸੀ।
ਕੋਈ ਨਾ, ਕੁੜੀ ਹੋਈ ਹੈ, ਹੋਇਆ ਵੀ ਆਪਰੇਸ਼ਨ।
ਇਹਨਾਂ ਨੇ ਬਸ ਮੇਰਾ ਦਿਲ ਤੋੜਨਾ ਤੋੜਤਾ ਹੁਣ।
ਹਮ, ਹੋਇਆ ਵੀ ਆਪਰੇਸ਼ਨ, ਆਈ ਵੀ ਕੁੜੀ।
ਇੱਕ ਹੁਣ ਪੈਸੇ ਵੀ ਕਿੰਨੇ ਲੱਗ ਜਾਣੇ ਨੇ ਹੈਂ, ਢਿੱਡ ਵੀ ਪਾੜ ਗਿਆ ਹੁੰਦਾ ਹੈ, ਉੱਤੋਂ ਹੁਣ ਪੱਥਰ ਵੀ ਰੱਬ ਨੇ ਦੇ ਦਿੱਤਾ।
ਹਮ।
ਘਰੇ ਆ ਲੈਂਦੇ ਆ, ਮੈਂ ਤਾਂ ਚੱਕਣੀ ਨਹੀਂ ਕੁੜੀ, ਮੇਰਾ ਤਾਂ ਦਿਲ ਖਰਾਬ ਹੋ ਗਿਆ।
ਹੈਲੋ, ਹਾਂ ਵੀਰੇ, ਕਿਵੇਂ, ਘਰੇ ਲੈ ਕੇ ਆ ਰਹੇ ਹੋ ਇੱਧਰ? ਅੱਛਾ, ਚਲੋ ਮੈਂ ਮੰਮੀ ਨਾਲ ਗੱਲ ਕਰਦੀ ਹਾਂ, ਫਿਰ ਮੰਮੀ ਨੂੰ ਦੱਸਦੀ ਹਾਂ ਮੈਂ। ਹੋਲਡ ਤੇ ਰੱਖਿਓ ਫੋਨ ਇੱਕ, ਮੰਮੀ ਕਿਚਨ 'ਚ ਨੇ। ਮੰਮੀ ਆਈਓ।
ਹਾਂ ਧੀਏ,
ਉਹ ਨਾ ਵੀਰੇ ਕਹਿ ਰਿਹਾ ਵੀ ਅਸੀਂ ਇੱਧਰ welcome ਕਰਨਾ ਆ ਕੇ, ਕੁੜੀ ਨੂੰ ਲੈ ਕੇ ਘਰੇ ਆ ਰਹੇ ਆ। ਕਹਿੰਦੇ ਸੀ
ਕਾਹਦਾ welcome ਕਰਨਾ ਕੁੜੀਆਂ ਦਾ? ਸਾਡੇ ਨਹੀਂ ਰਿਵਾਜ ਹੈਗਾ ਕੁੜੀਆਂ ਦੇ Welcome ਕਰਨੇ।
ਗੱਲ ਕਰ ਲਓ ਨਾ।
ਉਧਰ ਹੀ ਲੈ ਜਾਂਦੇ ਸਹੁਰੇ ਘਰੇ, ਕਰੇ welcome.
ਉਹ ਕਹਿੰਦੇ ਵੀ Room ready ਕਰ ਦੇਣ ਸਾਡੇ ਆਂਦੇ ਤੱਕ।
ਨਹੀਂ ਨਹੀਂ, ਉਧਰ ਹੀ ਕਰੇ, ਆਦੇ ਸਹੁਰੇ ਘਰੇ ਲੈ ਜਾਵੇ। ਮੈਂ ਕੋਈ welcome ਕਰਨੀ ਕੋਈ ਕਰਨਾ।
ਮੈਂ ਕਹਦਾ ਫਿਰ ਵੀਰੇ ਨੂੰ?
ਉਹ ਕਹਿ ਦੇ ਮੈਨੂੰ ਕੋਈ ਲੋੜ ਨਹੀਂ welcome ਦੀ।
ਹਾਂਜੀ ਵੀਰੇ, ਮੈਂ ਗੱਲ ਕਰ ਲਈ ਮੰਮੀ ਨਾਲ, ਉਹ ਕਹਿੰਦੇ ਇੱਧਰ ਨਾ ਲੈ ਕੇ ਆਇਓ ਕੁੜੀ ਨੂੰ, ਅਸੀਂ ਨਹੀਂ ਕਰਨਾ welcome ਵੁਲਕਮ, ਸਾਡੇ ਤੇ ਨਹੀਂ ਰਿਵਾਜ ਹੈਗਾ ਕੁੜੀਆਂ ਦਾ welcome ਕਰਨਾ, ਉੱਧਰ ਹੀ ਲੈ ਜਾਓ ਮਾਇਕੇ ਘਰੇ ਆਪਦੇ।
ਪੋਤਾ ਹੁੰਦਾ ਤਾਂ ਮੈਂ ਕਰਦੀ।
ਭਾਬੀ ਨੂੰ ਕਹਿ ਦੋ ਉੱਧਰ ਹੀ ਲੈ ਜਾਓ ਸਿੱਧਾ, ਠੀਕ ਹੈ।
ਮੰਮੀ ਓਏ।
ਆ ਗਿਆ ਪੁੱਤਰ?
ਹੋਰ ਆ ਗਿਆ।
ਕਿਵੇਂ, ਠੀਕ ਹੈ ਪੁੱਤਰ?
ਠੀਕ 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 ਹੈ, ਜਾ ਪਾਣੀ ਲੈ ਆ।
ਪੈਰੀ ਹਾਏ ਨਾ ਮੇਰੇ ਪੈਰੀ ਹੱਥ ਲਾ ਨਾ, ਸਤਿ ਸ੍ਰੀ ਅਕਾਲ। ਤੂੰ ਬੋਲਦਾ ਕਿਵੇਂ ਪਿਆ ਆ ਕੇ ਮੇਰੇ ਨਾਲ?
ਸਤਿ ਸ਼੍ਰੀ ਅਕਾਲ ਕੀ, ਪਹਿਲਾਂ ਪਾਣੀ ਪਿਆ ਮੈਨੂੰ। ਐਡਾ ਤੁਰ ਕੇ ਆਇਆ, ਪਤਾ ਕਿੱਥੋਂ ਆਇਆ ਤੁਰ ਕੇ?
ਲੈ ਤੁਰ ਕੇ ਆਇਆ ਤੇ ਫਿਰ ਕੀ ਹੋਇਆ? ਅੱਜ ਕੋ ਪੜਨ ਜਾਣਾ ਹੈ, ਕੋਈ ਚੰਗੇ ਕੰਮ ਹੀ ਜਾਣਾ ਹੈ।
ਪਤਾ ਨਹੀਂ ਮੈਨੂੰ, ਉਹ ਪਾਣੀ ਲੈ ਕੇ ਆ।
ਕੀ ਟੱਪ ਕੇ ਆਇਆ ਹੈ?
ਕੋਈ ਨਹੀਂ, ਉਹ ਥੱਕਿਆ ਆਇਆ।
ਥੱਕਿਆ ਆਇਆ, ਚੜਿਆ ਤੇ ਐ ਪਿਆ ਹੈ ਜਿਵੇਂ ਤੂੰ ਕੋਈ ਟੱਪ ਕੇ ਆਇਆ ਹੈ।
ਨਹੀਂ, ਕੋਈ ਨਹੀਂ ਥੱਕਿਆ।
ਲੈ ਫੜ ਪਾਣੀ ਪੁੱਤਰ,
ਹੂੰ।
ਪਾਣੀ ਫੜ। ਤੈਨੂੰ ਪਤਾ ਹੈ ਤੇਰੇ ਵੀਰੇ ਘਰੇ ਗੁੜੀਆ ਆਈ ਏ?
ਹੂੰ।
ਮੇਰਾ ਤਾਂ ਮੂਡ ਖਰਾਬ ਹੋਇਆ ਪਿਆ ਅੱਜ।
ਕੀ ਹੋਇਆ?
ਕੁੜੀ ਹੋਈ ਏ। ਹਾਂ, ਮੇਰਾ ਤਾਂ ਆਪਦਾ ਮੂਡ ਖਰਾਬ ਹੋਇਆ, ਤੂੰ ਭਰ ਕਿੱਥੋਂ ਡੱਪ ਗਿਆ ਕਿ ਤੈਨੂੰ ਕੱਲੀ ਦਾ ਕਿਹੜੇ ਕੰਮ ਤੇ ਤੂੰ ਕਰਦਾ, ਕੀ ਕੰਮ ਫਿਰਦਾ ਹੈ?
ਅੱਛਾ। ਨਹੀਂ, ਅੱਜ ਹੋਈ
ਅੱਜ ਹੋਈ ਏ।
ਹੈ।
ਤੈਨੂੰ ਕੀ ਪਤਾ? ਮੈਂ ਤੈਨੂੰ ਪੜਾਉਂਦੀ ਨਾ, ਤੂੰ ਇਹੋ ਜਿਹੇ ਕੰਮ ਕਰਨਾ ਤੇ ਫਿਰ।
ਹੂੰ, ਉਹ ਤੋਂ ਵਿਆਹ ਪਾਰਟੀ ਪੂਰਟੀ ਲੈ, ਪੈਸੇ ਦੇ ਮੈਨੂੰ।
ਪਾਰਟੀ ਕਾਦੀ ਮੇਰੇ ਕੋਲ? ਪਾਰਟੀ ਕੁੜੀਆਂ ਦੀ ਪਾਰਟੀ ਕਰੀ ਦਿਆਂ ਤੈਨੂੰ ਮੈਂ?
ਤੇ ਪਾਰਟੀ ਨਹੀਂ ਦੇਣੀ ਮੈਂ?
ਕਾਹਦੀ ਪਾਰਟੀ ਦੇਣੀ ਤੂੰ ਮੈਨੂੰ? ਕਮਾਲ ਹੋ ਗਈ ਮੁੰਡੇ ਵਾਲੀ ਤਾਂ, ਦੇ ਇਹਨੂੰ ਪਾਰਟੀ। ਨੀ ਧੀਏ, ਕਿੱਥੇ ਆ ਤੂੰ?
ਹਾਂ ਅੰਮੀ, ਬੋਲੋ।
ਆ ਗਿਆ ਨਖਾਫਣਾ, ਉਹ ਵੇਲਾ ਟੱਪ ਕੇ ਖਰਕੀ ਆਇਆ ਈ ਭਰਾ ਤੇਰਾ ਵੀਰਾ ਹੁਣ ਛੋਟਾ, ਤੇ ਮੈਨੂੰ ਕਹਿੰਦਾ ਪਾਰਟੀ ਦੇ, ਦੱਸ ਹੈ ਧੱਕਾ ਮਾਰ ਕੇ ਮੈਨੂੰ ਗਿਆ ਚਲਾਈ।
ਹੂੰ। ਅੱਜ ਫੇਰ ਪੀ ਕੇ ਆਇਆ? ਰੋਜ਼ ਤਾਂ ਇਹਦੇ ਇਹੀ ਇਹੀ ਹਾਲ ਹੈ।
ਮੈਂ ਕਿੱਥੋਂ ਦਿਆਂ ਪੈਸੇ ਇਹਨੂੰ ਦੱਸ ਰੋਜ਼ ਰੋਜ਼?
ਹਾਂ, ਪੀਣ ਨੂੰ ਮੰਗਦਾ ਰੋਜ਼ ਰੋਜ਼। ਆਪਾਂ ਵੇਖ ਲਓ ਵੀ ਕਹੀਦਾ ਵੀ ਆ ਮੁੰਡਾ ਹੋ ਕੇ ਐਵੇਂ ਕਰਦਾ ਪਿਆ, ਆਪਾਂ ਕਹੀਦਾ ਆਪਣੇ ਘਰੇ ਕੁੜੀ ਕੀ ਹੋਈ? ਮੁੰਡਾ ਆਪਾਂ ਨੂੰ ਕੀ ਦਿੰਦਾ ਪਿਆ ਦੱਸ? ਕਦੀ ਮੁੰਡੇ ਕੁੜੀ 'ਚ ਫਰਕ ਨਹੀਂ ਕਰਨਾ ਚਾਹੀਦਾ।
ਮੈਂ ਤਾਂ ਕਿਹਾ ਚੱਲ ਪੁੱਤਰ ਦਾ ਦੋ ਹੈਗੇ, ਧੀਆਂ ਹੈਗੀਆਂ, ਚੱਲ ਮੇਰੇ ਘਰੇ ਪੋਤਾ ਆ ਜਾਏਗਾ ਇੱਕ, ਤਾਂ ਚੱਲ ਰਲਿਆ ਮਿਲਿਆ ਕੰਮ ਹੋ ਜਾਏਗਾ ਸਾਡੇ ਘਰੇ।
ਨਹੀਂ ਆ ਤੁਸੀਂ ਵੇਖ ਹੀ ਲਓ ਕੀ ਹਾਲ ਕਰਦਾ ਪਿਆ ਮੁੰਡਾ। ਆਪਾਂ ਹਾਂ ਕੁੜੀ ਨੂੰ ਆਪਾਂ ਕੁੜੀ ਘਰੇ ਲਿਆਈਏ ਮੰਮੀ ਆਪਦੇ।
ਗੱਲ ਤਾਂ ਸੱਚੀ ਤੂੰ ਧੀਏ ਕਹੀ ਜਾਂਦੀ ਮੈਨੂੰ।
ਫੋਨ ਕਰਦੇ ਆ।
ਮੈਨੂੰ ਕੀ ਪਤਾ ਸੀ।
ਹਾਂ, ਫੋਨ ਕਰਦੇ ਆ ਵੀਰੇ ਨੂੰ ਵੀ ਇੱਧਰ ਲੈ ਆਣ ਕੁੜੀ।
ਚੱਲ ਤੂੰ ਫੋਨ ਕਰ ਦੇ ਧੀਏ, ਫਿਰ ਆ ਜਾਣ ਘਰੇ ਹੋਰ।
ਹਾਂ ਹਾਂ, ਮੈਂ ਵੀਰੇ ਨੂੰ ਫੋਨ ਕਰਦੀ ਆ, ਇੱਧਰ ਲੈ ਆਣ। ਹਾਂਜੀ ਵੀਰੇ, ਆ ਤੁਸੀਂ ਨਾ ਕੁੜੀ ਨੂੰ ਇੱਧਰ ਹੀ ਲਿਓ ਵੀਰੇ। ਹਾਂ, ਉੱਧਰ ਨਾ ਲੈ ਕੇ ਜਾਈਏ ਭਾਬੀ ਨੂੰ। ਹਾਂ, ਕੁੜੀ ਨੂੰ ਇੱਧਰ ਲਿਓ। ਹਾਂਜੀ, ਠੀਕ। ਆ ਗਏ ਮੰਮੀ, ਵੀਰਾ ਭਾਬੀ ਆ ਗਏ ਮੇਰੀ ਭਤੀਜੀ ਨੂੰ ਲੈ ਕੇ।
ਆ ਗਏ।
ਆ ਜਾਓ ਇੱਧਰ ਬਾਈ ਭਾਬੀ।
ਹਲੋ ਮੰਮੀ, ਤੁਹਾਡੀ ਪੋਤੀ।
ਹਾਂ ਵੀ ਮੇਰੀ ਪੋਤੀ ਹੋ ਧੀ, ਠੀਕ ਹੈ ਤੂੰ?
ਹਾਂਜੀ, ਵਧਾਈਆਂ ਤੁਹਾਨੂੰ।
ਮੇਰੇ ਪੁੱਤ ਨੂੰ ਵੀ ਵਧਾਈਆਂ ਭਾਈ।
ਤੁਹਾਨੂੰ ਵੀ ਭਾਬੀ, ਕੰਗ੍ਰੈਚੁਲੇਸ਼ਨ ਵੀਰੇ, ਕੰਗ੍ਰੈਚੁਲੇਸ਼ਨ।
ਨਾ ਵੇ ਨੀ, ਮੇਰੇ ਤਾਂ ਰੱਬ ਨੇ ਪੋਤੀ ਕਿੱਡੀ ਸੋਹਣੀ ਦਿੱਤੀ
ਵਧਾਈਆਂ, ਵਧਾਈਆਂ।
ਹਾਂ ਮੰਮੀ, ਵੇਖੋ ਕਿੰਨੀ ਸੋਹਣੀ ਹੋਈ ਹੈ।
ਨੀ। ਮੈਂ ਤਾਂ ਐਵੇਂ ਹੀ ਭੁੱਲੀ ਬੈਠੀ ਸੀ।
ਹਾਂ, ਕਿੰਨੀ ਸੋਹਣੀ ਹੋਈ ਹੈ।
ਹੈਂ ਨੀ ਲੈ, ਮੇਰੀ ਤਾਂ ਪੋਤੀ ਨੇ ਚੰਦ ਚੜ ਗਿਆ ਨੀ, ਮੇਰੇ ਘਰੇ ਆ ਗਈ ਹੈ।
ਆ ਮੇਰੀ ਭਤੀਜੀ ਕਿੰਨੀ ਸੋਹਣੀ ਹੋਈ, ਮੇਰੀ ਭਤੀਜੀ।
ਮੇਰੇ ਪੋਤੀ ਆ ਗਈ ਨੀ, ਮੇਰੀ ਨਿੱਕੀ ਜਾਨ ਆ ਗਈ ਮੇਰੇ ਘਰੇ। ਹੈ ਨਾ ਵੇ ਧੀਏ, ਮੈਨੂੰ ਮਾਫ ਕਰੀ ਧੀਏ ਮੈਨੂੰ।
ਹਾਂ।
ਮੈਂ ਤਾਂ ਐਵੇਂ ਭੁੱਲੀ ਬੈਠੀ ਸੀ। ਕੋਈ ਨਹੀਂ, ਜੇ ਆਪਾਂ ਨੂੰ ਰੱਬ ਨੇ ਧੀ ਦਿੱਤੀ ਤੇ ਪੁੱਤ ਵੀ ਆਊ, ਕੋਈ ਨਹੀਂ। ਪੁੱਤ ਕਿਹੜਾ ਇੱਥੇ ਫਰਕ ਮੈਂ ਐਵੇਂ ਕਰਦੀ ਰਹੀ।
ਇਹ ਵੀ ਮੰਮੀ ਆਪਦੇ ਕਰਮ ਲੈ ਕੇ ਆਂਦੀ ਹੈ।
ਹਾਂ, ਧੀਆਂ ਵੀ ਪੁੱਤਾਂ ਨਾਲ ਪਿਆਰੀਆਂ, ਮੈਂ ਐਵੇਂ ਫਰਕ ਕਰਦੀ ਰਹੀ।
ਇਹ ਵੀ ਆਪਦੇ ਕਰਮ ਲੈ ਕੇ ਆਂਦੀ ਹੈ ਮੰਮੀ।
ਹਾਂ, ਨਹੀਂ, ਮੈਂ ਨਹੀਂ ਕਰਦੀ ਧੀਏ ਹੁਣ ਫਰਕ।
ਮੈਨੂੰ ਵੀ ਫੜਾ ਦੋ ਮੰਮੀ। ਉਹ ਕਿੰਨੀ ਪਿਆਰੀ ਹੈ ਮੰਮੀ, ਕਿੰਨੀ ਪਿਆਰੀ ਹੈ।
ਹਾਂ।
ਓਏ, ਮੇਰੀ ਭਤੀਜੀ ਕਿੰਨੀ ਪਿਆਰੀ ਹੈ। ਓਏ।
ਚੱਲ ਧੀਏ, ਤੂੰ ਕਰ ਲੈ ਅੰਦਰ ਰੈਸਟ, ਚਲੀ ਜਾ ਅੰਦਰ ਹੈ।
ਸਤਿ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ। ਇਹ ਸਾਡੇ ਪੁੱਤ ਦੀ ਪਹਿਲੀ ਵੀਡੀਓ ਹੈ, ਬਹੁਤ ਸਾਰਾ ਪਿਆਰ ਦਿਓ
ਹਾਂ।
ਹਾਂ, ਕੋਈ ਫਰਕ ਨਹੀਂ।
ਤੇ ਧੀਆਂ ਪੁੱਤਾਂ ਦੇ ਵਿੱਚ ਕਦੇ ਫਰਕ ਨਹੀਂ ਕਰਨਾ ਚਾਹੀਦਾ। ਇਹ ਸਾਡਾ ਸੋਹਣਾ ਇਹ ਪੁੱਤ ਹੈ, ਇਹ ਪੁੱਤਾਂ ਦੇ ਬਰਾਬਰ ਹੀ ਹੈ, ਹਨਾ ਮੰਮੀ?
ਹਾਂਜੀ ਹਾਂਜੀ
ਪੁੱਤਾਂ ਨਾਲੋਂ ਵੱਧ ਹੈ,
ਹਾਂਜੀ ਹਾਂਜੀ।
ਹਾਂਜੀ, ਪੁੱਤਾਂ ਨਾਲ
ਪੁੱਤਾਂ ਨਾਲੋਂ ਵੱਧ ਹੈ ਸਾਨੂੰ।
ਪੁੱਤਾਂ ਨਾਲੋਂ ਵੱਧ ਹੈ।
ਵੱਧ ਹੈ।
ਇਹ ਵੀ ਆਪਦੇ ਕਰਮ ਲੈ ਕੇ ਆਂਦੀਆਂ ਜੀ, ਇਹਨਾਂ ਨੂੰ ਬਹੁਤ ਪਿਆਰ ਦਿਆ ਕਰੋ।
ਹਾਂ
ਇਹ ਵੀ ਬਹੁਤ, ਹਾਂ, ਬਹੁਤ ਪਿਆਰੀਆਂ ਹੁੰਦੀਆਂ ਨੇ।
ਹਾਂ, ਕਦੀ ਫਰਕ ਨਹੀਂ ਸਮਝਣਾ ਚਾਹੀਦਾ ਧੀ ਪੁੱਤ 'ਚ। ਇਹ ਤਾਂ ਸਾਡਾ ਕਹਿਣ ਦਾ ਮਕਸਦ ਸੀ, ਬਟ ਅਸੀਂ ਬਹੁਤ ਖੁਸ਼ ਆ, ਸਾਡੇ ਘਰੇ ਆ ਮੇਰੀ ਪੋਤੀ ਆਈ ਹੈ।
ਹਾਂ, ਕਦੇ ਫਰਕ ਨਹੀਂ ਕਰਨਾ ਚਾਹੀਦਾ। ਹਾਂ, ਅਸੀਂ ਬਹੁਤ ਖੁਸ਼ ਹਾਂ।
ਹਾਂ, ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀਗੇ ਕਿ
ਅਸੀਂ ਬਹੁਤ ਖੁਸ਼ ਹਾਂ।
ਹਾਂ, ਅਸੀਂ ਦਿਲੋਂ ਬਹੁਤ ਖੁਸ਼ ਹਾਂ, ਪ੍ਰਮਾਤਮਾ ਨੇ ਸਾਡੇ ਘਰੇ ਲਕਸ਼ਮੀ ਦਿੱਤੀ ਹੈ।
ਧੀਆਂ ਨੂੰ ਵੀ ਓਨਾ ਹੀ ਪਿਆਰ ਦਿਆ ਕਰੋ ਜਿੰਨਾ ਪੁੱਤਾਂ ਨੂੰ ਦਿੰਦੇ ਹੋ।
ਜ਼ਿਆਦਾ ਆ ਗਿਆ, ਜ਼ਿਆਦਾ ਆ ਗਿਆ। ਚਲੋ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਕਿਸੇ ਹੋਰ video ਦੇ ਵਿੱਚ।
Bye
Bye
bye.
bye bye bye.
bye.